ਹਾਂ ਜੀ ਅੱਜ ਸਾਬ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਉਹਨਾਂ ਦੇ ਅਸ਼ੀਰਵਾਦ ਦੇ ਨਾਲ ਅੱਜ ਇਹ ਬਹੁਤ ਵੱਡੀ ਜਿੱਤ ਹੋਈ ਆ ਔਰ ਮੈਂ ਸਮਝਦਾ ਇਹ ਸਾਰੇ ਇਲਾਕੇ ਦੀ ਸਾਰੇ ਮੇਰੇ ਭੈਣ ਭਰਾਵਾਂ ਦੀ ਮੇਰੇ ਸੱਜਣਾਂ ਦੀ ਸਮੂਚੇ ਇਲਾਕੇ ਦੇ ਸਰਪੰਚ ਸਹਿਬਾਨ ਮੈਂਬਰ ਸਹਿਬਾਨ ਮੇਰੇ ਭੈਣ ਭਰਾ ਵੀਰ ਨੌਜਵਾਨ ਵੀਰ ਆਗੂ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਹ ਅੱਜ ਇਹ ਜਿੱਤ ਪ੍ਰਾਪਤ ਕਰਾਈ ਬਹੁਤ ਵੱਡੀ ਜਿੱਤ ਪ੍ਰਾਪਤ ਕਰਾਈ ਆ ਮੈਂ ਧੰਨਵਾਦੀ ਆ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ ਤੇ ਧੰਨਵਾਦੀ ਆ ਸਾਰ ਪਗਵੰਤ ਸਿੰਘ ਜੀ ਮਾਨ ਦਾ ਕਿ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਇਤੋਂ ਟਿਕਟ ਦੇ ਕੇ نوازਿਆ ਔਰ ਤੁਸੀਂ ਵੇਖਿਆ ਹੀ ਹੋਣਾ ਕਿ ਇਲੈਕਸ਼ਨ ਕਿਸ ਤਰ੍ਹਾਂ ਦੀ ਸੀ ਇਹ ਇਲੈਕਸ਼ਨ ਜਿਹੜੀ ਆ ਇਹ ਕੋਈ ਆਮ ਇਲੈਕਸ਼ਨ ਨਹੀਂ ਸੀ ਇਹ ਇਲੈਕਸ਼ਨ ਸੀ ਕਿ ਉਹਨਾਂ ਲੋਕਾਂ ਦੇ ਵਰ ਖਿਲਾਫ ਜਿਹਨਾਂ ਨੇ ਡਰਾ ਧਮਕਾ ਕੇ ਸਾਡੇ ਸਰਪੰਚਾਂ ਨੂੰ ਸਾਡੇ ਵਰਕਰਾਂ ਨੂੰ ਵੋਟਾਂ ਪਵਾਉਣ ਦੀ ਕੋਸ਼ਿਸ਼ ਕੀਤੀ ਆ ਔਰ ਇਹ ਉਹਨਾਂ ਬੰਦਿਆਂ ਨੇ ਜਿਹੜੇ ਭਾਵੇਂ ਦੂਜੀਆਂ ਪਾਰਟੀਆਂ ਵਾਲੇ ਸੀਗੇ ਉਹਨਾਂ ਨੇ ਜੋ ਵੀ ਵੱਧ ਚੜ ਕੇ ਜੋ ਵੀ ਕਰ ਸਕਦੇ ਸੀ ਪਾਵੇ ਉਹ ਗੁਰਦੁਆਰਿਆਂ ਦੇ ਵਿੱਚੋਂ ਸਮਾਨ ਲਿਆ ਲਿਆ ਉਹਨਾਂ ਨੇ ਵੰਡਿਆ ਪਾਵੇ ਉਹਨਾਂ ਨੇ ਗੁਰਦੁਆਰਿਆਂ ਦੇ ਵਿੱਚੋਂ ਰਾਸ਼ਨ ਵੰਡਿਆ ਉਹਨਾਂ ਨੇ ਗੁਰਦੁਆਰਿਆਂ ਦੀ ਗੋਲਖ ਦੇ ਵਿੱਚੋਂ ਪੈਸੇ ਵੰਡੇ ਉਹਨਾਂ ਨੇ ਗੈਂਗਸਟਰਾਂ ਤੋਂ ਫਰौती ਲੈਣ ਵਾਲਿਆਂ ਕੋ ਪੈਸੇ ਲੈ ਕੇ ਔਰ ਉਹਨਾਂ ਨੇ ਲੋਕਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਧਮਕੀਆਂ ਦਿੱਤੀਆਂ ਗਈਆਂ ਜਿੱਦਣ ਵੋਟਾਂ ਪੈਣੀਆਂ ਸੀ ਉਸ ਦਿਨ ਸਵੇਰੇ ਤੁਸੀਂ ਕਿਸੇ ਨੂੰ ਜਾ ਕੇ ਪਿੰਡ 'ਚ ਪੁੱਛ ਲੋ ਧਮਕੀਆਂ ਦਿੱਤੀਆਂ ਗਈਆਂ ਪਰ ਮੱਝ ਦੇ ਲੋਕਾਂ ਨੇ ਮੈਂ ਬੇਨਤੀ ਕਰੂੰਗਾ ਮੱਝ ਦੇ ਲੋਕਾਂ ਨੇ ਬਹੁਤ ਵੱਡਾ ਸਾਥ ਦਿੱਤਾ ਔਰ ਆਮ ਆਦਮੀ ਪਾਰਟੀ ਨੂੰ ਬੜਾ ਵੱਡਾ ਅੱਜ ਫਤਵਾ ਦੇ ਕੇ ਔਰ 12000 ਤੋਂ ਪਲੱਸ ਵੋਟ ਨਾਲ ਜਿਹੜਾ ਜਿੱਤਾਇਆ ਆਮ ਆਦਮੀ ਪਾਰਟੀ ਜਿੰਦਾਬਾਦ ਸੋ ਇਸ ਕਰਕੇ ਮੈਂ ਧੰਨਵਾਦੀ ਆ ਸਮੁੱਚੀ ਲੀਡਰਸ਼ਿਪ ਦਾ ਕਿ ਜਿਨ੍ਹਾਂ ਨੇ ਇੱਥੇ ਦਿਨ ਰਾਤ ਇੱਕ ਕੀਤਾ ਸਮੁੱਚੀ ਲੀਡਰਸ਼ਿਪ ਦਾ ਵੀ ਧੰਨਵਾਦੀ ਆ ਔਰ ਦੁਬਾਰਾ ਮੈਂ ਸਾਰੇ ਇਸ ਇਲਾਕਾ ਨਿਵਾਸੀਆਂ ਦਾ ਇਸ ਭੈਣ ਭਰਾਵਾਂ ਦਾ ਮੇਰਾ ਸਿਰ ਝੁਕਦਾ ਇਨ੍ਹਾਂ ਅੱਗੇ ਕਿ ਜਿਨ੍ਹਾਂ ਨੇ ਹਰ ਇੱਕ ਚੀਜ਼ ਨੂੰ ਅਨਗੋਲਿਆ ਔਰ ਨਹੀਂ ਕਿਸੇ ਦੀ ਗੱਲ ਦੇ ਵਿੱਚ ਆਏ ਨਹੀਂ ਕਿਸੇ ਦੀ ਧਮਕੀ ਤੋਂ ਡਰੇ ਤਕੜੇ ਹੋ ਕੇ ਜਿਨਾਂ ਨੇ ਇਹ ਇਲੈਕਸ਼ਨ ਲੜੀ ਆਪਣੀ ਇਲੈਕਸ਼ਨ ਲੜੀ ਕਿਹੜੇ ਮਸਲੇ ਨੂੰ ਲੈ ਕੇ ਤਰਜੀਦ ਹੋਗੇ ਜੀ ਕਿਹੜੇ ਵਿਕਾਸ ਨੇ ਕਿਹੜੇ ਮਸਲੇ ਨੇ ਜੀ ਕਿਹੜੇ ਮੁੱਖ ਮਸਲੇ ਕਿਹੜੇ ਨੇ ਦੇਖੋ ਮਸਲੇ ਬੜੇ ਨੇ ਮੈਂ ਅੱਗੇ ਵੀ ਇਹ ਗੱਲ ਕਹੀ ਸੀ ਮਸਲੇ ਬੜੇ ਨੇ ਇਹ ਹੌਲੀ ਹੌਲੀ ਅੱਜ ਸ਼ੁਰੂਆਤ ਹੋਈ ਆ ਅੱਜ ਜਨਤਾ ਨੇ ਇੱਕ ਵਿਸ਼ਵਾਸ ਪ੍ਰਗਟਾਇਆ ਆ ਮੇਰੇ ਤੇ ਪਾਰਟੀ ਤੇ ਸਰਕਾਰ ਤੇ ਔਰ ਮੈਂ ਸਮਝਦਾ ਇਹ ਅਸੀਂ ਵਿਸ਼ਵਾਸ ਨਹੀਂ ਟੁੱਟਣ ਦੇਾਂਗੇ ਬਹੁਤ ਬਹੁਤ ਧੰਨਵਾਦ